ਦੇ ਨਾਲ ਹਰ ਇੱਕ ਇਨਸਾਨ ਖੜਦਾ ਹੋਇਆ ਨਜ਼ਰ ਆ ਰਿਹਾ। 360 ਪਿੰਡਾਂ ਦੀਆਂ ਮਹਾਪੰਚਾਇਤਾਂ ਦੇ ਵੱਲੋਂ ਕਿਸਾਨਾਂ ਨੂੰ ਸਮਰਥਨ ਦੇ ਦਿੱਤਾ। ਕਿਸਾਨ ਜਿਹੜੇ ਅੰਦੋਲਨ ਦੇ ਵਿੱਚ ਬੈਠੇ ਨੇ, ਮੋਰਚੇ ਤੇ ਬੈਠੇ ਨੇ, ਉਹਨਾਂ ਦੇ ਲਈ ਸਭ ਤੋਂ ਵੱਡੀ ਤੇ ਖੁਸ਼ੀ ਦੀ ਖਬਰ ਹੈ ਇਹ, ਕਿਉਂਕਿ ਸਪੋਰਟ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਿਉਂਕਿ ਜੇ ਸਪੋਰਟ ਵਧੇਗੀ ਤਾਂ ਕਿਸਾਨਾਂ ਦੇ ਹੌਸਲੇ ਵਧਣਗੇ, ਕਿਸਾਨਾਂ ਦੇ ਹੌਸਲੇ ਵਧਣਗੇ ਤਾਂ ਸਰਕਾਰ ਜਿਹੜੀ ਆ ਉਹ ਝੁਕਾਅ ਵੱਲ ਜਾਵੇਗੀ। ਇਹੀ ਕੁਝ ਦੇਖਣ ਨੂੰ ਮਿਲ ਰਿਹਾ। 360 ਪਿੰਡਾਂ ਦੀਆਂ ਮਹਾਪੰਚਾਇਤਾਂ ਦੇ ਵੱਲੋਂ ਸਮਰਥਨ ਕਿਸਾਨਾਂ ਨੂੰ ਦੇ ਦਿੱਤਾ, ਖਾਪ ਪੰਚਾਇਤਾਂ ਨੇ ਸਮਰਥਨ ਦੇ ਦਿੱਤਾ, ਸਿਆਸਤਦਾਨਾਂ ਨੇ ਸਮਰਥਨ ਦੇ ਦਿੱਤਾ, ਧਾਰਮਿਕ ਆਗੂਆਂ ਨੇ ਸਮਰਥਨ ਦੇ ਦਿੱਤਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹ ਵੀ ਉਹਨਾਂ ਦੇ ਨਾਲ ਖੜ ਗਏ ਨੇ, ਭਾਵੇਂ ਕਿਸੇ ਵੀ ਪਾਰਟੀ ਦੇ ਨੇ, ਅਕਾਲੀ ਦਲ ਦੇ, ਕਾਂਗਰਸ ਦੇ, ਸਾਰੇ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ। ਇਸ ਤੋਂ ਬਾਅਦ ਕਿਸਾਨਾਂ ਨੂੰ ਇੱਕ ਵੱਡੀ ਜਿੱਤ ਮਿਲ ਸਕਦੀ ਹੈ। ਇੱਕ ਪਾਸੇ ਸਾਬਕਾ ਜਿਹੜੇ ਗਵਰਨਰ ਨੇ ਉਹਨਾਂ ਦੇ ਵੱਲੋਂ ਕੇਂਦਰ ਨੂੰ ਚਿੱਠੀ ਲਿਖਣ ਦੀ ਗੱਲ ਕਹੀ, ਕੇਂਦਰ ਦੇ ਨਾਲ ਗੱਲਬਾਤ ਕਰਨ ਦੀ ਗੱਲ ਕਹੀ। ਦੂਜੇ ਪਾਸੇ ਕਿਸਾਨ ਜਿਹੜੇ ਨੇ ਲਗਾਤਾਰ ਏਕੇ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜੋ ਕਿਸਾਨੀ ਮੋਰਚਾ ਇਹ ਚੱਲ ਰਿਹਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ, ਦੋ ਫੋਰਮਾਂ ਦਾ ਮੋਰਚਾ, ਪਰ ਹੁਣ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਨਾਲ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ। ਪਟਿਆਲਾ ਦੇ ਵਿੱਚ ਕੱਲ ਮੀਟਿੰਗ ਹੋਈ ਸੀ, ਹਾਲਾਂਕਿ ਮੀਟਿੰਗ ਦੇ ਵਿੱਚ ਜ਼ਿਆਦਾ ਦਾਲ ਗਲਦੀ ਹੋਈ ਨਜ਼ਰ ਨਹੀਂ ਆਈ। ਇੱਕ ਹੋਰ ਮੀਟਿੰਗ ਹੋਵੇਗੀ, ਉਸ ਮੀਟਿੰਗ ਤੋਂ ਬਾਅਦ ਅਹਿਮ ਤੇ ਵੱਡਾ ਫੈਸਲਾ ਵੀ ਕਰ ਲਿਆ ਜਾਵੇਗਾ ਕਿ ਆਖਰ ਸੰਯੁਕਤ ਕਿਸਾਨ ਮੋਰਚੇ ਦਾ ਦੋਵੇਂ ਫੋਰਮ ਨੇ ਜਿਹੜੇ, ਗੈਰ ਰਾਜਨੀਤੀ ਮੋਰਚਾ ਜਿਹੜਾ ਐਸਕੇਐਮ, ਉਹਨਾਂ ਨੂੰ ਸਮਰਥਨ ਦੇਵੇਗਾ ਜਾਂ ਨਹੀਂ ਦੇਵੇਗਾ। ਕਿਉਂਕਿ ਜਿਸ ਤਰੀਕੇ ਦੇ ਨਾਲ 360 ਪਿੰਡਾਂ ਦੀਆਂ ਪੰਚਾਇਤਾਂ ਦਾ ਸਮਰਥਨ ਮਿਲ ਗਿਆ, ਖਾਪ ਪੰਚਾਇਤਾਂ ਦਾ ਸਮਰਥਨ ਮਿਲ ਗਿਆ, ਹਰ ਇੱਕ ਇਨਸਾਨ ਜਿਹੜਾ ਆ ਇਸ ਘੋਲ ਦੇ ਵਿੱਚ ਕੁੱਦ ਰਿਹਾ, ਤੇ ਹੁਣ ਸੰਯੁਕਤ ਕਿਸਾਨ ਮੋਰਚਾ ਵੀ ਪਿੱਛੇ ਹਟਣ ਵਾਲਾ ਨਹੀਂ ਆ। ਸੰਯੁਕਤ ਕਿਸਾਨ ਮੋਰਚਾ ਵੀ ਇਹਨਾਂ ਨੂੰ ਸਮਰਥਨ ਜ਼ਰੂਰ ਦੇਵੇਗਾ, ਜੋ ਕਿਸਾਨ ਇਹ ਗੱਲ ਕਹਿ ਰਹੇ ਨੇ, ਕਿਸਾਨ ਇਹ ਗੱਲ ਸੋਚ ਰਹੇ ਨੇ, ਕਿਉਂਕਿ ਏਕਾ ਤੇ ਸਬਰੀ ਜਿਤਾਉਂਦਾ, ਏਕੇ ਦੇ ਵਿੱਚ ਬਲ ਹੁੰਦਾ। ਇਸ ਕਰਕੇ ਏਕਾ ਕਰਕੇ ਹੀ ਵੱਡੀ ਗਿਣਤੀ ਦੇ ਵਿੱਚ ਜੇਕਰ ਕਿਸਾਨ ਬਾਰਡਰਾਂ ਦੇ ਉੱਤੇ ਇਕੱਠ ਹੋਣਗੇ, ਇਹ ਇਕੱਠ ਹੀ ਫਿਰ ਸਰਕਾਰਾਂ ਨੂੰ ਸਤਾਵੇਗਾ, ਇਹ ਇਕੱਠ ਹੀ ਸਰਕਾਰਾਂ ਨੂੰ ਡਰਾਵੇਗਾ, ਇਹ ਇਕੱਠ ਹੀ ਫਿਰ ਸਰਕਾਰਾਂ ਦੀ ਨੀਂਦ ਉਡਾਵੇਗਾ। ਤਾਂ ਕਿਸਾਨ ਜਿਹੜੇ 13 ਫਰਵਰੀ ਤੋਂ ਬੈਠੇ ਨੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਤਨਪੁਰਾ ਬਾਰਡਰ ਰਾਜਸਥਾਨ ਦੇ ਉੱਥੇ ਬੈਠੇ ਨੇ। ਹੁਣ ਹਰਿਆਣਾ ਦੇ ਕਿਸਾਨ ਵੀ ਆ ਚੁੱਕੇ ਨੇ। ਹਰਿਆਣਾ ਦੇ ਨਾਲ ਉੱਤਰਾਖੰਡ ਦੇ, ਰਾਜਸਥਾਨ ਦੇ ਹਰ ਇੱਕ ਕਿਸਾਨ ਜਿਹੜੇ ਨੇ, ਜਥੇਬੰਦੀਆਂ ਦੀ ਗੱਲ ਕਰੀਏ, ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਖਨੌਰੀ ਬਾਰਡਰ ਦੇ ਉੱਤੇ ਮਾਹੌਲ ਜਿਹੜਾ ਆ ਦੇਖਣ ਨੂੰ ਇਉਂ ਲੱਗਦਾ ਜਿਵੇਂ ਸਿੰਘੂ ਬਾਰਡਰ ਦੇ ਉੱਤੇ ਹੋਵੇ। ਜਿਸ ਤਰੀਕੇ ਦੇ ਨਾਲ ਪਿਛਲੇ ਅੰਦੋਲਨ ਦੇ ਵਿੱਚ ਸਿੰਘੂ ਬਾਰਡਰ ਦਾ ਮਾਹੌਲ ਸੀ, ਟਿੱਕਰੀ ਬਾਰਡਰ ਦਾ ਮਾਹੌਲ ਸੀ, ਉਸ ਤਰੀਕੇ ਦੇ ਨਾਲ ਹੀ ਹੁਣ ਖਨੌਰੀ ਬਾਰਡਰ ਦੇ ਉੱਤੇ ਮਾਹੌਲ ਆ, ਕਿਉਂਕਿ ਨਾਰਾ ਦਿੱਤਾ ਗਿਆ ਖਨੌਰੀ ਬਾਰਡਰ ਚੱਲੋ। ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉੱਥੇ ਮਰਨ ਵਰਤ ਤੇ ਬੈਠੇ ਨੇ, 27ਵੇਂ ਦਿਨ ਦੇ ਵਿੱਚ ਪਹੁੰਚ ਚੁੱਕੇ ਨੇ, ਪਰ ਜਗਜੀਤ ਸਿੰਘ ਡੱਲੇਵਾਲ ਆਪਣੇ ਹੌਸਲੇ ਤੋਂ ਟਸ ਤੋਂ ਮਸ ਨਹੀਂ ਹੋ ਰਹੇ। ਉਹਨਾਂ ਦੇ ਹੌਸਲੇ ਬੜੇ ਬੁਲੰਦ ਨੇ।
ਹੌਸਲੇ ਬੁਲੰਦ ਨੇ, ਜਜ਼ਬਾ ਜਨੂਨ ਉਹਨਾਂ ਦੇ ਅੰਦਰ ਆ। ਪੁਰਾਣੇ ਲੀਡਰ ਨੇ, ਧਾਕੜ ਲੀਡਰ ਨੇ, ਕਹਿੰਦੇ ਮੈਂ ਆਪਣੀ ਜਾਨ ਕੁਰਬਾਨ ਕਰ ਦੇਵਾਂਗਾ ਕਿਸਾਨਾਂ ਦੀ ਖਾਤਰ। ਜੇਕਰ ਮੇਰੀ ਜਾਨ ਕਿਸਾਨੀ ਲੇਖੇ ਲੱਗ ਜਾਵੇ ਤਾਂ ਮੇਰੇ ਲਈ ਇਸ ਤੋਂ ਵੱਡੀ ਗੱਲ ਹੋ ਕੀ ਸਕਦੀ ਆ। ਜਗਜੀਤ ਸਿੰਘ ਡੱਲੇਵਾਲ ਨੂੰ ਜੋ ਵੀ ਮਿਲਣ ਦੇ ਲਈ ਜਾਂਦੇ ਨੇ, ਭਾਵੇਂ ਸਿਆਸਤਦਾਨ ਨੇ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਹਿ ਰਹੇ ਹਾਂ ਕਿ ਤੁਸੀਂ ਮਰਨ ਵਰਤ ਛੱਡ ਦਿਓ, ਮਰਨ ਵਰਤ ਖਤਮ ਕਰ ਦਿਓ, ਕਿਉਂਕਿ ਤੁਹਾਡੀ ਜ਼ਰੂਰਤ ਹੈ। ਇਹ ਗੱਲ ਸੁਪਰੀਮ ਕੋਰਟ ਵੀ ਕਹਿ ਚੁੱਕੀ ਆ। ਸੁਪਰੀਮ ਕੋਰਟ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦੀ ਕੀਮਤ ਜ਼ਿਆਦਾ ਆ ਇਸ ਅੰਦੋਲਨ ਦੇ ਨਾਲੋਂ, ਪਰ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਮੇਰੀ ਜਾਨ ਦੇ ਨਾਲੋਂ ਜ਼ਿਆਦਾ ਮੇਰੇ ਕਿਸਾਨਾਂ ਦੀ ਜਿੱਤ ਆ। ਤਾਂ ਇਹ ਜਜ਼ਬੇ ਤੋਂ ਬਿਨਾਂ ਨਹੀਂ ਕਿਹਾ ਜਾ ਸਕਦਾ, ਇਹ ਹੌਸਲੇ ਤੋਂ ਬਿਨਾਂ ਨਹੀਂ ਕਿਹਾ ਜਾ ਸਕਦਾ। ਤਾਂ ਹੁਣ ਸਾਰੇ ਜਿਹੜੇ ਨੇ ਇੱਕ ਸਮਰਥਨ ਦੇਣ ਲੱਗ ਪਏ। ਜਿਹੜੇ 360 ਪਿੰਡਾਂ ਦੀਆਂ ਮਹਾਪੰਚਾਇਤਾਂ ਦਾ ਸਮਰਥਨ ਮਿਲਿਆ, ਉਸ ਤੋਂ ਬਾਅਦ ਕਿਸਾਨਾਂ ਦੀ ਜਿੱਤ ਯਕੀਨੀ ਹੈ।